श्री अजोदयाताम श्री राम लल्ला जी मूर्ति स्थापना दिवस ते श्री राम शरण मंदिर गोहाना मंडी गुंदगढ़ ਦੇ ਭਗਤਾਂ ਵੱਲੋਂ ਲਾਈਵ ਸਿੱਧਾ ਪ੍ਰਸਾਰਣ ਦਿਖਾਇਆ ਗਿਆ ਤੇ ਤੁਸੀਂ ਦੇਖ ਸਕਦੇ ਹੋ ਸਰਦਾ ਪ੍ਰਤੀ ਭਾਵਨਾ ਨਾਲ ਫੁੱਲ ਵੀ ਵਰਸਾਏ ਗਏ ਸਕੂਲੀ ਛਾਤਰਾਂ ਤੇ ਭਗਤਾਂ ਵੱਲੋਂ ਨੱਚ ਕੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਗਿਆ ਤੁਸੀਂ ਵੇਖ ਸਕਦੇ ਹੋ RAM ਲੱਲਾ ਜੀ ਦੀ ਮੂਰਤੀ ਸਥਾਪਨਾ ਦਿਵਸ ਤੇ RAM ਭਗਤਾਂ ਵੱਲੋਂ ਨੱਚ ਕੇ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ ਇਸ ਮੌਕੇ ਦੀ ਖੁਸ਼ੀ RAM ਭਗਤਾਂ ਵੱਲੋਂ ਦੇਖਣ ਵਾਲੀ ਸੀ ਇਸ ਵਿੱਚ ਬੱਚੇ ਬੁੱਢੇ ਜਵਾਨ ਸਾਰਿਆਂ ਵੱਲੋਂ ਬਹੁਤ ਹੀ ਉਤਸ਼ਾਹ ਤੇ ਖੁਸ਼ੀ ਤੇ ਮਾਹੌਲ ਦੇਖਿਆ ਗਿਆ ਤੇ ਇਸ ਸਮੇਂ ਰਾਮ ਭਗਤਾਂ ਵੱਲੋਂ ਬੰਬ ਪਟਾਕੇ ਵੀ ਬਜਾਏ ਗਏ ਆਇਓਮ ਕਮਰਾਜ ਜਨ ਅਧਿਕਾਰਾਂ ਦੇ ਪ੍ਰਾਂਤਿਕ ਸਤਿ ਸਭ ਆਪਕੇ ਸਾਥ ਤਬ ਇਹ ਗਾੜ ਅਸਰਕਤ ਨੂੰ ਜੁੜੇ ਭਾਗ ਸੇ ਦਿਵਾਏ ਨੇ ਜਿਸ ਸੇ ਉਨ੍ਹਾਂ ਦਾ ਇਹ ਅਭਿਸ਼ੇਕ ਗਾਇਆ। ਔਰ ਇਸ ਵਕਤ ਪੜਾਣੇ ਕੋਦੀ ਜੈ ਪ੍ਰਭੂ ਸ਼੍ਰੀ ਰਾਮ ਦੇ ਜਕਾਰਿਆਂ ਦੇ ਨਾਲ ਗੋਲ ਮਾਰਕਟ ਮੰਡੀ ਗੰਦਗੜ ਪੂਰਾ ਗੂੰਜ ਉੱਠਿਆ और इसी के साथ ही उनका वो 11 दिन का कठिन ਇਕਾਦਿਕ ਉਤਸਵ ਵੀ ਅੱਜ ਹੋਇਆ ਵੀਰ ਮਜਰਜੀ ਟੱਕਰ ਵੀਰ ਇਸ ਮੌਕੇ ਤੇ ਰਾਮ ਸ਼ਰਨ ਮੰਦਰ ਭਗਤਾਂ ਵੱਲੋਂ ਖੀਰ ਅਤੇ ਜਲੇਬੀਆਂ ਦਾ ਟਟ ਲੰਗਰ ਵੀ ਚਲਾਇਆ ਗਿਆ ਤੁਸੀਂ ਦੇਖ ਸਕਦੇ ਹੋ ਆਰਾਮ ਸ਼ਰਨ ਭਗਤ ਮੰਦਿਰ ਵੱਲੋਂ ਅਟੁੱਟ ਜਲੇਬੀਆਂ ਤੇ ਖੀਰ ਖੀਰ ਦਾ ਲੰਗਰ ਵੀ ਚਲਾਇਆ ਗਿਆ। ਮੰਡੀ ਗਵਿੰਦਗੜ ਗੋਲ ਮਾਰਕੀਟ ਵਿੱਚ ਵੱਖ-ਵੱਖ ਧਾਰਮਿਕ ਸੰਸਥਾਵਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਹੋਰ ਵੀ ਲੰਗਰ ਲਗਾਏ ਗਏ। इस मौके पाक्ता गल से भक्तान राम राम जी अयोध्या में राम मंदिर में प्रतिष्ठा पर सभी देशवासियों को शहरवासियों वासियों को लख बधाई हो ये दिन हम सभी से देख रहे थे इस पल का इंतजार कर रहे थे वो पल आज आया है हम सभी रामचंद्र परिवार की ओर से सभी को बहुत बहुत आज के दिन की बधाई देते हैं और सभी का जीवन खुशियों से भरा रहे यही परमिता परमेश्वर से अरदास करते हैं आज हमने सुबह से ही खीर और जलेबी का लंगर लगाया हुआ है प्रभु की पूरी कृपा बरस रही है हम हम सारे शहर निवासियों को बहुत दिली से दिल से शुभकामनाएं और जो हमारे जनता ने आज भरपूर रूप से लंगर लगाए हैं श्री राम लला जी के योद्या में प्रवेश करने पर और उनके आने पर और उनकी खुशी पे मंदिरों में और सारे कहीं लंगर चल रहे हैं हम सारे शहर निवासियों का धन्यवाद करते हैं जय श्री राम